ਇਸ ਵਕਤ pakistan ਸ੍ਰੀ ਨਨਕਾਣਾ ਸਾਹਿਬ ਦੇ ਵਿੱਚ ਮੌਜੂਦ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਬਾਕੀ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਕਿਰਪਾ ਕੀਤੀ ਬਾਬਾ ਮਰਦਾਨੇ ਤੇ, ਤੇ ਔਰ ਐਸੀ ਕਿਰਪਾ ਕੀਤੀ ਕਿ ਪੂਰੀ ਸੰਗਤਾਂ ਨੂੰ ਬੁਲਾਇਆ, ਰਾਏ ਦੀ ਭੋਏ ਦੀ ਤਲਵੰਡੀ ਦੀ ਪੂਰੀ ਸੰਗਤਾਂ ਨੂੰ ਬੁਲਾਇਆ ਕਿ ਨਾਮਦਾਨ ਬਖਸ਼ਣਾ ਮੈਂ, ਕਿਸੇ ਇੱਕ ਨੂੰ ਲੈ ਕੇ ਆਓ। ਕੋਈ ਵੀ ਤਿਆਰ ਨਹੀਂ ਹੋਇਆ, ਸਭ ਕਹਿੰਦੇ ਸੀ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆਵਾਂਗੇ। ਇਹ ਖੁਸ਼ਕਿਸਮਤੀ ਸੀ ਭਾਈ ਮਰਦਾਨਾ ਜੀ ਦੀ, ਜਦੋਂ ਸੇਵਾਦਾਰ ਨੂੰ ਕਿਹਾ ਵੀ ਤੂੰ ਜਾ, ਕੋਈ ਘਰ ਰਹਿ ਤੇ ਨਹੀਂ ਗਿਆ? ਸੇਵਾਦਾਰ ਨੇ ਸੋਚ ਕੇ ਕਿਹਾ, ਹਾਂ, ਇੱਕ ਘਰ ਰਹਿ ਗਿਆ ਮੀਰ ਆਲਮਾਂ ਦਾ। ਤੇ ਉੱਥੇ ਗਏ ਤੇ ਇਹ ਕਿਰਪਾ ਗੁਰੂ ਨਾਨਕ ਦੇਵ ਜੀ ਸੀ, ਰੱਬ ਵੱਲੋਂ ਇੱਕ ਤੋਹਫਾ ਸੀ ਜਿਹੜਾ ਸਾਨੂੰ ਮਿਲਿਆ।
ਸ਼ਬਦ ਸਰਵਣ ਕਰਦੇ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤਾਂ ਉਹ ਹੁਣ ਵੀ ਲੂੰ ਕੰਡੇ ਖੜੇ ਹੋ ਰਿਹਾ ਜਦੋਂ ਤਾਂ ਉਹ ਵੰਸ਼ ਦੇਖ ਲਈਏ ਤਾਂ ਵੱਡ ਭਾਗ ਸਾਰੀ ਸੰਗਤ ਮਹਿਸੂਸ ਕਰ ਰਹੀ ਹੈ ਪੰਜਾਬ ਦੀ ਜਿਹੜੀ ਹੈ।
ਬਾਬਾ ਨਾਨਕ ਜੀ ਤੇ ਕਿਰਪਾ ਕਰਦਾ, ਉਹਨੂੰ ਮਹਿਸੂਸ ਤੇ ਉਹਨੂੰ ਹੁੰਦਾ, ਹਰ ਕਿਸੇ ਨੂੰ ਤੇ ਨਹੀਂ ਹੁੰਦਾ। ਅਸੀਂ ਜੋ ਵੀ ਹੈ, ਗੁਨਾਹਗਾਰ ਹੈ, ਬਦਕਾਰ ਹੈ, ਸਿਆਹਕਾਰ ਹੈ, ਜੋ ਵੀ ਹੈ ਤੇ ਬੰਦਾ ਹੀ ਹੈ। ਲੇਕਿਨ ਬਾਬਾ ਨਾਨਕ ਜਿਹਦੇ ਤੇ ਆਪਣਾ ਹੱਥ ਫੇਰਦਾ, ਉਹਨੂੰ ਮਹਿਸੂਸ ਹੁੰਦਾ, ਰੂੰ ਕੰਡੇ ਉਹਨਾਂ ਦੇ ਵੀ ਖੜੇ ਹੁੰਦੇ ਨੇ। ਠੀਕ ਹੈ, ਹਰ ਕਿਸੇ ਦੇ ਥੋੜੇ ਰੂੰ ਕੰਡੇ ਖੜੇ ਹੁੰਦੇ ਨੇ। ਦੁਨੀਆ ਭਲੀ ਸੋ ਭਲੀ ਲੱਗੀ ਫਿਰਦੀ ਹੈ। ਇਹ ਜਿੱਥੇ ਖਾਸ ਕਰਮ ਹੁੰਦਾ, ਉਹਦੇ ਤੇ ਹੀ ਹੁੰਦਾ। ਖੁਆਇਸ਼ ਤੇ ਇਹੀ ਹੈ ਕਿ ਇਹ ਤਾਰਾਂ ਹਟ ਜਾਣੀਆਂ ਚਾਹੀਦੀਆਂ, ਆਪਣਾ ਕਾਨੂੰਨ ਦੇ ਮੁਤਾਬਿਕ ਉਹ ਆਪਣਾ ਦੇਖਭਾਲ ਕਰਨ ਔਰ ਸੰਗਤਾਂ ਨੂੰ ਖੁੱਲੀ ਛੁੱਟੀ ਦੇਣ ਦਰਸ਼ਨ ਦੀਦਾਰੇ ਦੀ, ਔਰ ਅਸੀਂ ਵੀ ਜਾਈਏ।
Auzartv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ pakistan ਸ੍ਰੀ ਨਨਕਾਣਾ ਸਾਹਿਬ ਦੇ ਵਿੱਚ ਮੌਜੂਦ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ ਉੱਥੇ ਮੌਜੂਦ ਹਾਂ, ਕਿਉਂਕਿ ਬਚਪਨ ਗੁਰੂ ਨਾਨਕ ਪਾਤਸ਼ਾਹ ਦਾ ਇੱਥੇ ਬਤੀਤ ਹੁੰਦਾ। ਅਸੀਂ ਗੱਲਬਾਤ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ। ਭਾਈ ਮਰਦਾਨਾ ਜੀ ਸੀਗੇ, ਤਾਂ ਉਹਨਾਂ ਦੇ ਵੰਸ਼ ਦੇ ਵਿੱਚੋਂ ਪੀੜ੍ਹੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਤੁਸੀਂ ਭਾਈ ਮਰਦਾਨਾ ਜੀ ਦੀ ਹੋਰਾਂ ਦੇ ਪੀੜ੍ਹੀ ਹੋ, ਵੰਸ਼ ਦੇ ਵਿੱਚੋਂ ਇੱਥੇ ਪਹੁੰਚੇ ਹੋ। ਤੁਸੀਂ ਪੰਜਾਬ ਵੀ ਆਏ ਸੀਗੇ, ਅੰਮ੍ਰਿਤਸਰ ਵੀ ਪਹੁੰਚੇ ਸੀਗੇ, ਤਾਂ ਕੀ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮਹਿਸੂਸ ਕੀ ਹੁੰਦਾ ਹੈ? ਕੀ ਜ਼ਿਹਨ ਦੇ ਵਿੱਚ ਜੋ ਸੰਗਤ ਵੀ ਆਉਂਦੀ ਹੈ, ਕੀ ਕੁਝ ਹੁੰਦਾ ਹੈ?
ਹਾਂਜੀ ਵੀਰ ਜੀ, ਦਾਸ ਭਾਈ ਮਰਦਾਨਾ ਜੀ ਦੀ 18ਵੀਂ ਅੰਸ਼ ਬੰਸ ਦਾਸ ਭਾਈ ਨਈਮ ਤਾਹਿਰ ਲਾਲ ਔਰ 19ਵੀਂ ਅੰਸ਼ ਬੰਸ ਤੋਂ ਮੁਹੰਮਦ ਸਰਫਰਾਜ਼ ਹੁਸੈਨ ਲਾਲ ਔਰ 18ਵੀਂ ਅੰਸ਼ ਬੰਸ ਚੋਂ ਮੇਰਾ ਭਰਾ ਬੈਠੇ ਨੇ ਮੁਹੰਮਦ ਹੁਸੈਨ ਲਾਲ, ਉਹ ਸੀ ਜੱਥਾ ਭਾਈ ਲਾਲ ਜੀ ਦਾ, ਭਾਈ ਲਾਲ ਜੀ ਦੇ ਪੁੱਤਰ। ਬਾਕੀ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਕਿਰਪਾ ਕੀਤੀ ਬਾਬਾ ਮਰਦਾਨੇ ਤੇ, ਤੇ ਔਰ ਐਸੀ ਕਿਰਪਾ ਕੀਤੀ ਕਿ ਪੂਰੀ ਸੰਗਤਾਂ ਨੂੰ ਬੁਲਾਇਆ, ਉਦੋਂ ਇੱਥੇ ਰਾਏ ਦੀ ਭੋਏ ਦੀ ਤਲਵੰਡੀ ਦੀ ਪੂਰੀ ਸੰਗਤਾਂ ਨੂੰ ਬੁਲਾਇਆ ਕਿ ਨਾਮਦਾਨ ਬਖਸ਼ਣਾ ਮੈਂ, ਕਿਸੇ ਇੱਕ ਨੂੰ ਲੈ ਕੇ ਆਓ।
ਜੀ।
ਤੇ ਕੋਈ ਵੀ ਤਿਆਰ ਨਹੀਂ ਹੋਇਆ, ਸਭ ਕਹਿੰਦੇ ਸੀ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆਵਾਂਗੇ। ਇਹ ਖੁਸ਼ਕਿਸਮਤੀ ਸੀ ਭਾਈ ਮਰਦਾਨਾ ਜੀ ਦੀ, ਜਦੋਂ ਸੇਵਾਦਾਰ ਨੂੰ ਕਿਹਾ ਵੀ ਤੂੰ ਜਾ, ਕੋਈ ਘਰ ਰਹਿ ਤੇ ਨਹੀਂ ਗਿਆ? ਸੇਵਾਦਾਰ ਨੇ ਸੋਚ ਕੇ ਕਿਹਾ, ਹਾਂ, ਇੱਕ ਘਰ ਰਹਿ ਗਿਆ ਮੀਰ ਆਲਮਾਂ ਦਾ।
ਹਾਏ ਹਾਏ।
ਤੇ ਉੱਥੇ ਗਏ ਤੇ ਇਹ ਕਿਰਪਾ ਗੁਰੂ ਨਾਨਕ ਦੇਵ ਜੀ ਸੀ, ਰੱਬ ਵੱਲੋਂ ਇੱਕ ਤੋਹਫਾ ਸੀ ਜਿਹੜਾ ਸਾਨੂੰ ਮਿਲਿਆ। ਗੁਰੂ ਨਾਨਕ ਜੀ ਦਾ ਸਾਥ ਭਾਈ ਮਰਦਾਨਾ ਜੀ ਦੇ ਨਾਲ ਤੇ ਭਾਈ ਮਰਦਾਨਾ ਜੀ ਦਾ ਸਾਥ ਗੁਰੂ ਨਾਨਕ ਦੇਵ ਜੀ ਦੇ ਨਾਲ। ਅਸੀਂ ਬਹੁਤ ਖੁਸ਼ਕਿਸਮਤ ਹੈ ਔਰ ਬਹੁਤ ਹੀ ਚੰਗਾ ਲੱਗਦਾ ਵੈ, ਸੰਗਤਾਂ ਪਿਆਰ ਕਰਦੀਆਂ ਨੇ ਤੇ ਅਸੀਂ ਇਹਦੇ ਬਾਰੇ ਕੀ ਕਰਦੇ, ਕਿਰਪਾ ਗੁਰੂ ਨਾਨਕ ਦੇਵ ਜੀ ਹੈ ਜਿਨ੍ਹਾਂ ਨੇ ਇਹ ਬਖਸ਼ਿਆ, ਇੱਜ਼ਤ ਬਖਸ਼ੀ। ਅਸੀਂ ਬਹੁਤ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਬਾਬੇ ਨਾਨਕ ਦੇ ਕਿ ਭਾਈ ਮਰਦਾਨਾ ਜੀ।
ਹਮੇਸ਼ਾ ਇੱਕ ਸ਼ਬਦ ਸਰਵਣ ਕਰਦੇ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਅੱਛਾ।
ਤਾਂ ਉਹ ਹੁਣ ਵੀ ਲੂੰ ਕੰਡੇ ਖੜੇ ਹੋ ਰਿਹਾ ਜਦੋਂ ਤਾਂ ਉਹ ਵੰਸ਼ ਦੇਖ ਲਈਏ ਤਾਂ ਵੱਡ ਭਾਗ ਸਾਰੀ ਸੰਗਤ ਮਹਿਸੂਸ ਕਰ ਰਹੀ ਹੈ ਪੰਜਾਬ ਦੀ ਜਿਹੜੀ ਹੈ।
ਹਾਂਜੀ, ਜਿਹੜਾ ਦੇਖੋ ਮੇਰੀ ਗੱਲ ਸੁਣੋ, ਬਾਬਾ ਨਾਨਕ ਜੀ ਤੇ ਕਿਰਪਾ ਕਰਦਾ, ਉਹਨੂੰ ਮਹਿਸੂਸ ਤੇ ਉਹਨੂੰ ਹੁੰਦਾ, ਹਰ ਕਿਸੇ ਨੂੰ ਨਹੀਂ ਹੁੰਦਾ।
ਹਾਏ ਹਾਏ।
ਅਸੀਂ ਜੋ ਵੀ ਹੈ ਗੁਨਾਹਗਾਰ ਹੈ, ਬਦਕਾਰ ਹੈ, ਸਿਆਹਕਾਰ ਹੈ, ਜੋ ਵੀ ਹੈ ਤੇ ਬੰਦਾ ਹੀ ਹੈ, ਲੇਕਿਨ ਬਾਬਾ ਨਾਨਕ ਜਿਹਦੇ ਤੇ ਆਪਣਾ ਹੱਥ ਫੇਰਦਾ ਉਹਨੂੰ ਮਹਿਸੂਸ ਹੁੰਦਾ, ਰੂਹ ਕੰਡੇ ਉਹਨਾਂ ਦੇ ਵੀ ਖੜੇ ਹੁੰਦੇ ਨੇ।
ਜੀ।
ਕੱਲ ਜੀਸੀ ਯੂਨੀਵਰਸਿਟੀ ਸਰਕਾਰੀ ਤੌਰ ਤੇ ਕੀਰਤਨ ਕੀਤਾ ਸੀ, ਸੰਗਤਾਂ ਆਈਆਂ ਸੀ, ਚੇਅਰ ਰੱਖੀ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ, ਤੇ ਬੀਬੀਆਂ ਸੀ, ਕੀਰਤਨ ਕੀਤਾ ਤੇ ਉਹ ਕਹਿੰਦੇ ਜੀ ਅਸੀਂ ਇਹ ਚਰਨਾਂ ਦੀ ਮਿੱਟੀ ਲਿਜਾਣੀ ਆ। ਅਸੀਂ ਕਹਿੰਦੇ ਜੀ ਅਸੀਂ ਬੜੇ ਗੁਨਾਹਗਾਰ ਹਾਂ, ਤੁਸੀਂ ਬਸ ਠੀਕ ਹੈ, ਪਿਆਰ ਮੁਹੱਬਤ।
ਹਾਏ ਹਾਏ ਹਾਏ।
ਤੇ ਇਹ ਜਿਹਦੇ ਤੇ ਹੱਥ ਫੇਰਦੇ ਬਾਬਾ ਨਾਨਕ ਤੇ ਉਹਦੇ ਤੇ ਠੀਕ ਹੈ, ਹਰ ਕਿਸੇ ਦੇ ਥੋੜੇ ਰੂਹ ਕੰਡੇ ਖੜੇ ਹੁੰਦੇ ਨੇ।
ਜੀ।
ਦੁਨੀਆ ਭਲੀ ਸੋ ਭਲੀ ਲੱਗੀ ਫਿਰਦੀ ਹੈ, ਇਹ ਜਿੱਥੇ ਖਾਸ ਕਰਮ ਹੁੰਦਾ ਉਹਦੇ ਤੇ ਹੀ ਹੁੰਦਾ।
ਹਾਏ ਹਾਏ। ਹੁਣ ਵੀ ਜਿਵੇਂ ਤੁਸੀਂ ਸ਼ਬਦ ਕੀਰਤਨ ਕਰਦੇ ਹੋ, ਜਿਵੇਂ ਤੁਹਾਨੂੰ ਸੰਗਤ ਐਵੇਂ ਦਾ ਪਿਆਰ ਦਿੰਦੀ ਹੈ, ਮਿਲਦੀ ਹੈ, ਮਾਣ ਮਹਿਸੂਸ ਹੁੰਦਾ ਉਦੋਂ ਵੀ, ਤਾਂ ਕੋਈ ਜ਼ਿਹਨ ਦੇ ਵਿੱਚ ਅਜਿਹੀ ਗੱਲ ਹੁੰਦੀ ਹੈ ਕਿ ਸੰਗਤ ਆਉਂਦੀ ਹੈ ਪੰਜਾਬ ਦੇ ਵਿੱਚੋਂ, ਪਰ ਵਿੱਚ ਤਾਰਾਂ ਨੇ ਵੀ ਉਹ ਹਟ ਜਾਣ ਤੇ ਫਿਰ ਸਾਰੇ ਚੰਗੀ ਤਰ੍ਹਾਂ ਵੀ ਮਿਲਿਆ ਕਰੀਏ ਸਾਰੇ।
ਹਾਂਜੀ ਬਿਲਕੁਲ ਜੀ, ਸੰਗਤਾਂ ਦਾ ਪਿਆਰ ਹੈ ਔਰ ਸੰਗਤਾਂ ਦਾ ਜਿਹੜਾ ਤਾਰੀਖੀ ਵਿਰਸਾ ਉਹ ਇੱਥੇ ਹੀ ਹੈ, ਇੱਥੇ ਪੰਜਾਬ 'ਚ, ਲਹਿੰਦੇ ਪੰਜਾਬ 'ਚ ਹੀ ਹੈ ਵਿਰਸਾ। ਤੇ ਖੁਆਇਸ਼ ਤੇ ਇਹੀ ਹੈ ਕਿ ਇਹ ਤਾਰਾਂ ਹਟ ਜਾਣੀਆਂ ਚਾਹੀਦੀਆਂ, ਆਪਣਾ ਕਾਨੂੰਨ ਦੇ ਮੁਤਾਬਿਕ ਉਹ ਆਪਣਾ ਦੇਖਭਾਲ ਕਰਨ ਔਰ ਸੰਗਤਾਂ ਨੂੰ ਖੁੱਲੀ ਛੁੱਟੀ ਦੇਣ ਦਰਸ਼ਨ ਦੀਦਾਰੇ ਦੀ, ਔਰ ਅਸੀਂ ਵੀ ਜਾਈਏ।
ਤੇ ਅਸੀਂ ਵੀ ਦਰਸ਼ਨ ਦੀਦਾਰੇ ਕਰੀਏ। ਬੜੀ ਦਫਾ ਗਏ ਆ ਅਸੀਂ, ਬਹੁਤ ਧੰਨਵਾਦੀ ਹਾਂ ਅਸੀਂ ਅੰਬੈਸੀ ਦੇ ਕਿ ਵੀਜ਼ੇ ਲਾਉਂਦੀ ਹੈ, ਲੇਕਿਨ ਅੱਜ ਕੱਲ੍ਹ ਜਿਹੜਾ 4-5 ਸਾਲ ਤੋਂ ਥੋੜ੍ਹਾ ਮੁਸ਼ਕਲ ਦਾ ਸਾਹਮਣਾ ਹੈ ਕਿ ਸਾਨੂੰ ਸ਼੍ਰੋਮਣੀ ਕਮੇਟੀ ਵਾਲੇ ਨੇ ਬੁਲਾਇਆ, ਸਰਕਾਰੀ ਪੱਧਰ ਲੈਵਲ ਤੇ ਬੁਲਾਇਆ, ਆਪਣਾ ਅੰਮ੍ਰਿਤਸਰ ਖਾਲਸਾ ਕਾਲਜ ਵਾਲਿਆਂ ਨੇ ਬੁਲਾਇਆ, ਗੁਰਦਾਸਪੁਰ ਉਸੇ ਹੀ ਸਿਲਸਿਲੇ 'ਚ, ਤੇ ਫਿਰ ਸੁਲਤਾਨਪੁਰ ਲੋਧੀ, ਲੇਕਿਨ ਸਾਰੇ ਇੰਤਜ਼ਾਮਾਤ ਮੁਕੰਮਲ ਹੋ ਗਏ ਸੀ। ਤੇ ਇੱਥੋਂ ਤੱਕ ਕਿ ਫੋਨ ਵੀ ਆਉਂਦੇ ਰਹੇ ਇੰਡੀਆ 'ਚੋਂ, ਜਿਨ੍ਹਾਂ ਨੇ ਸਾਡੀ ਸਿਕਿਉਰਿਟੀ ਰੱਖਣੀ ਸੀ ਸਰਕਾਰੀ ਲੈਵਲ ਤੇ, ਲੇਕਿਨ ਅਫਸੋਸ ਕਿ ਵੀਜ਼ਾ ਨਹੀਂ ਲੱਗਾ, ਉਹ ਬੜਾ ਦੁੱਖ ਹੋਇਆ। ਤੇ ਦੇਖੋ, ਮਾਨ ਸਨਮਾਨ ਦਰਗਾਹਾਂ ਦਾ, ਮੰਦਰਾਂ ਦਾ, ਮਸਜਿਦਾਂ ਦਾ ਤੇ ਦਰਬਾਰਾਂ ਦਾ ਜਿਹੜਾ ਵੀਜ਼ਾ, ਉਹਨੂੰ ਸੌਖਾ ਕਰਨਾ ਚਾਹੀਦਾ ਹੈ। ਆਪਣੀ ਤੁਸੀਂ ਕਾਰਵਾਈ ਪੂਰੀ ਕਰੋ, ਲੇਕਿਨ ਮੇਰੀ ਬੇਨਤੀ ਹੈ ਕਿ ਵੀਜ਼ੇ ਦੀ ਜ਼ਰਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਲਾ ਕੇ ਦਿਓ, ਤਾਂ ਕਿ ਅਸੀਂ ਸੰਗਤਾਂ ਦੇ ਦਰਸ਼ਨ ਕਰੀਏ। ਸੰਗਤ ਬਹੁਤ ਬੁਲਾਉਂਦੀ ਪਈ ਹੈ ਤੇ ਅਸੀਂ ਫਿਰ ਦੁਬਾਰਾ 2017 ਚ ਗਏ ਸਾਂ ਤੇ ਕੋਸ਼ਿਸ਼ ਹੈ ਤੇ ਫਿਰ ਜਾਈਏ।
ਫਿਰ ਜਾਈਏ। ਕੋਈ ਇੱਥੋਂ ਪੰਜਾਬ ਦੇ ਸਾਰੇ ਮਿਲ ਰਹੇ ਨੇ, ਤੁਹਾਡੇ ਨਾਲ ਗੱਲਬਾਤ ਵੀ ਕਰ ਰਹੇ ਨੇ, ਜਿਵੇਂ ਭਾਈ ਸਾਹਿਬ ਜੀ ਵੀਡੀਓ ਬਣਾ ਰਹੇ ਸੀਗੇ, ਤਾਂ ਕੀ ਲੱਗਦਾ ਵੀ ਕੀ ਮੈਸੇਜ ਦੇ ਕੇ ਭੇਜੀਏ ਪੰਜਾਬ ਨੂੰ ਇੱਥੋਂ? ਕੋਈ ਆਂਦਾ ਕਿ ਮੈਸੇਜ ਦੇ ਕੇ ਭੇਜ ਦਈਏ?
ਹਾਂਜੀ, ਮੈਸੇਜ ਇਹੀ ਪਿਆਰ, ਮੁਹੱਬਤ, ਅਮਨ। ਉਹ ਜਿਹੜਾ ਗੁਲਦਸਤਾ ਗੁਰੂ ਨਾਨਕ ਜੀ ਨੇ ਬਣਾਇਆ ਸੀ ਨਾ, ਗੁਲਦਸਤਾ ਬਣਾਇਆ ਸੀ ਰੰਗ ਬਿਰੰਗੇ ਫੁੱਲ ਪਾ ਕੇ, ਤੇ ਉਹ ਜਿਹੜੇ ਫੁੱਲ ਸੀ ਨਾ, ਉਹ ਮਜ਼ਹਬ ਦੇ ਫੁੱਲ ਸੀ।
ਜੀ। ਜੀ।
ਉਹ ਆਪਸ 'ਚ ਜੋੜ ਤੇ ਫੁੱਲਾਂ ਦੀ ਆਪਸ 'ਚ ਜੱਫੀ ਪਵਾਈ, ਮਜ਼ਹਬਾਂ ਦੀ ਜੱਫੀ ਪਵਾਤੀ ਕਿ ਦੂਰ ਦਰਾਜ਼ਾ ਕੁਛ ਨਹੀਂ ਹੈਗਾ, ਸਿਰਫ ਇਨਸਾਨੀਅਤ ਹੈ। ਤੇ ਉਹ ਤੁਸੀਂ ਲੈ ਕੇ ਜਾਓ।
ਨਾ ਕੋਈ ਵੈਰੀ ਨਾ।
ਜਿਵੇਂ ਪੁੱਛੇ ਭਾਈ ਗੁਰਦਾਸ ਜੀ ਕਹਤੇ, ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮ ਮਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਈ ਰੋਈ।
ਦੋਨੋਂ।
ਤੇ ਆਪ ਨੇ ਮੈਸੇਜ ਦਿੱਤਾ, ਮਿਹਰ ਮਸੀਤ ਸਿਦਕ ਮਸੱਲਾ ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜ਼ਾ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਵਾਜ਼, ਤਸਬੀਹ ਸਾਹ ਤਿਸ ਭਾਵਸੀ ਨਾਨਕ ਰੱਖੇ ਲਾਜ। ਉਹ ਤਸਬੀਹ ਕਰਨੀ, ਉਹ ਸਾਹਾਂ ਦੀ ਕਰਨੀ ਹੈ ਤੁਸੀਂ। ਤੇ ਇਹ ਜਦੋਂ ਪੈਗਾਮ ਮਿਲਦਾ ਸੀ ਤੇ ਮੁਸਲਮਾਨ ਕਹਿੰਦੇ ਸੀ ਬਾਬਾ ਤੇ ਸਾਡਾ ਹੈ। ਤੇ ਉਹ ਇਹੋ ਜਿਹਾ ਪਿਆਰ ਵੰਡ ਕੇ ਗਏ ਆ ਤੇ ਉਹ ਪਿਆਰ ਨੂੰ ਬਰਕਰਾਰ ਰੱਖਣਾ ਚਾਹੀਦਾ। ਸੰਗਤਾਂ ਨੂੰ ਇਹੀ ਹੈ ਕਿ ਆਪਸ 'ਚ ਪਿਆਰ ਮੁਹੱਬਤ ਨਾਲ ਰਹੋ, ਬਾਬੇ ਦੀ ਉਸ ਤਾਲੀਮ ਨੂੰ ਤੁਸੀਂ ਹਾਸਲ ਕਰੋ, ਸੌਖੀ ਹੈ, ਕਿੰਤੂ ਪਰੰਤੂ ਚ ਪੈਣ ਦੀ ਲੋੜ ਨਹੀਂ। ਇਨਸਾਨੀਅਤ ਦਾ ਦਰਸ, ਇੱਕ ਦੂਜੇ ਦੀ ਤੜਪ, ਇੱਕ ਦੂਜੇ ਨਾਲ ਪਿਆਰ, ਕੋਈ ਵੀ ਮਜ਼ਹਬ ਹੋਵੇ, ਇਹੀ ਬਾਬਾ ਜੀ ਦਾ ਪੈਗਾਮ ਸੀ। ਤੇ ਭਾਈ ਮਰਦਾਨਾ ਜੀ ਦੀ ਅੰਸ ਬੰਸ ਹੁੰਦੇ ਆ, ਅਸੀਂ ਇਹੀ ਪੈਗਾਮ ਤੁਹਾਨੂੰ ਵੀ ਦੇਵਾਂਗੇ।
ਜੀ ਜੀ, ਬਹੁਤ ਸ਼ੁਕਰੀਆ। ਕੁਝ ਕਹਿਣਾ ਚਾਹੋਗੇ? ਨਾਲ ਖੜੇ ਹੋਏ ਹੋ, ਕਿਉਂਕਿ ਵੱਡੇ ਭਾਗ ਸਮਝਦੇ ਆ ਸਾਰੇ ਪੰਜਾਬ ਦੇ ਵਿੱਚੋਂ ਵੀ ਕਿ ਅਸੀਂ ਉਹਨਾਂ ਦੇ ਨਾਲ ਖੜ ਗਏ ਵੰਸ਼ ਦੇ ਨਾਲ। ਕੀ ਮਹਿਸੂਸ ਹੋ ਰਿਹਾ ਹੁਣ ਤੁਸੀਂ ਇਹਨਾਂ ਦੇ ਨਾਲ ਖੜੇ?
ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਵੀ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੈ ਮਨ ਨੂੰ ਵੀ ਸਾਨੂੰ ਇਹ ਮਰਦਾਨਾ ਜੀ ਅੰਸ਼ ਸਾਨੂੰ ਮਿਲੇ ਨੇ।
ਪਰਿਵਾਰ ਪਿਆਰ ਮਿਲਿਆ ਸਾਨੂੰ ਸਾਰੇ ਪਰਿਵਾਰ ਦੀ ਸਹਿਮਤੀ ਨਾਲ।
ਜੀ।
ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ। ਮੈਂ ਸਪੋਕਸਮੈਨ ਦਾ ਅੱਗੇ ਵੀ ਕਿਹਾ ਸੀ, ਬਹੁਤ ਧੰਨਵਾਦੀ ਹਾਂ ਆਜ਼ਾਦ, ਹਾਂ ਤੁਹਾਡੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
Auzar TV, Auzar TV
ਤੁਸੀਂ ਪਿਆਰ ਕਰਦੇ ਹੋ ਔਰ ਹਾਈਲਾਈਟ ਕਰਦੇ ਹੋ। ਤੁਹਾਨੂੰ ਗੁਰੂ ਨਾਨਕ ਦੇਵ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਨਾਮਦਾਤ ਬਖਸ਼ੇ ਔਰ ਤਰੱਕੀਆਂ ਦੇਵੇ, ਖੁਸ਼ੀਆਂ ਦੇ ਖੇਰੇ ਬਖਸ਼ੇ ਬਾਬਾ ਨਾਨਕ।
ਜੀ ਜੀ, ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਸਾਹਿਬ ਜੀ ਸਾਡੇ ਨਾਲ ਸੀਗੇ, ਇਹ ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਚੋਂ ਨੇ। ਤਾਂ ਲਗਾਤਾਰ ਕੀਰਤਨ ਵੀ ਕਰਦੇ ਨੇ, ਸੰਗਤ ਪਿਆਰ ਵੀ ਕਰਦੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਤੁਸੀਂ ਵੀ ਇਸ ਤਸਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਜੋ ਇਹਨਾਂ ਨੇ ਮੈਸੇਜ ਦਿੱਤਾ, ਸੁਨੇਹਾ ਦਿੱਤਾ ਪਿਆਰ ਮੁਹੱਬਤ ਦਾ, ਕਿ ਗੁਰੂ ਨਾਨਕ ਪਾਤਸ਼ਾਹ ਵੀ ਮੁਹੱਬਤ ਦੀ ਗੱਲ ਕਰਕੇ ਗਏ, ਪਿਆਰ ਦੀ ਗੱਲ ਕਰਕੇ ਗਏ, ਤਾਂ ਸਾਨੂੰ ਵੀ ਇਹੀ ਚਾਹੀਦਾ। ਪਰ ਇੱਕ ਤਾਰ ਹੈ ਜਿਹੜੀ ਵਿਚਾਲੇ ਆ ਜਾਂਦੀ ਹੈ, ਉਹ ਵੀ ਦੂਰ ਹੋਣੀ ਚਾਹੀਦੀ ਹੈ, ਉਹ ਹਟ ਜੇ ਤਾਂ ਇੱਕ ਦੂਜੇ ਨੂੰ ਜੱਫੀਆਂ ਪਾ ਸਕੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ, ਧੰਨਵਾਦ।